ਕਦੇ-ਕਦੇ ਦੇਖਣ ਨੂੰ ਮਿਲਦੇ ਆ ਕਿ ਪਹਿਲਾਂ ਤਾਂ ਲੋਕਾਂ ਦੀਆਂ, ਵੋਟਰਾਂ ਦੀਆਂ ਮਿੰਨਤਾਂ ਕੱਢਣੀਆਂ ਕਿਸੇ ਨੇ ਕਿ ਮੈਂ ਉਮੀਦਵਾਰ ਹਾਂ ਜੀ, ਮੈਨੂੰ MLA ਬਣਾਓ, ਮੈਂ MLA ਬਣ ਕੇ ਤੁਹਾਡੀ ਸੇਵਾ ਕਰਨੀ ਹੈ। ਫਿਰ ਜਦੋਂ MLA ਬਣੇ ਆ ਤੇ ਹੁਣ ਕਾਹਲੇ ਆ ਕਿ MLA ਨਹੀਂ ਰਹਿਣਾ ਮੈਂ।
ਮੈਨੂੰ ਲੱਗਦਾ ਕਿ ਜਦੋਂ ਵੀ ਕਿਸੇ MLA ਦੀ ਜਿਹੜੀ ਇਲੈਕਸ਼ਨ ਹੁੰਦੀ ਆ, ਇਲੈਕਸ਼ਨ ਤੋਂ ਬਾਅਦ ਉਹ MLA ਬਣ ਜਾਂਦਾ ਹੈਗਾ। ਕਿਸੇ ਵੇਲੇ ਕਿਸੇ MLA ਦੀ ਜਾਂ MP ਦੀ ਬੇਵਕਤੀ ਮੌਤ ਹੋ ਜਾਂਦੀ ਆ ਜਾਂ ਕੋਈ MLA ਜਾਂ MP ਛੱਡ ਦਿੰਦਾ ਹੈਗਾ। ਮੈਨੂੰ ਇਹ ਲੱਗਦਾ ਕਿ ਜਿਵੇਂ ਯੂਰਪ ਦੇ ਵਿੱਚ ਆ, ਕੈਨੇਡਾ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ ਆ, ਉੱਥੇ ਕਿ ਫਿਰ ਜਿਹੜਾ ਨੰਬਰ 2 ਹੁੰਦਾ ਨਾ, ਉਹਨੂੰ ਮੌਕਾ ਦਿੱਤਾ ਜਾਂਦਾ ਹੈਗਾ। ਤੇ ਦੇਸ਼ ਦੇ ਵਿੱਚ ਵੀ ਜਿਹੜਾ ਨੰਬਰ 2 ਆ, ਉਹਨੂੰ ਮੌਕਾ ਦੇਣਾ ਚਾਹੀਦਾ ਹੈਗਾ। ਇਹ ਨਹੀਂ ਕਿ ਬਾਪੂ ਦਾ ਰਾਜ ਨਹੀਂ ਬਣਾਉਣਾ ਚਾਹੀਦਾ ਕਿ ਅੱਜ ਮੈਨੂੰ aam aadmi party ਨਹੀਂ ਚੰਗੀ ਲੱਗੀ ਤੇ BJP ਚੰਗੀ ਲੱਗੀ ਆ, ਜੇ ਅੱਜ ਮੈਨੂੰ BJP ਨਹੀਂ ਚੰਗੀ ਲੱਗੀ, ਅਕਾਲੀ ਦਲ ਚੰਗਾ ਲੱਗਿਆ, ਜੇ ਅਕਾਲੀ ਦਲ ਨਹੀਂ ਚੰਗਾ ਲੱਗਾ ਤੇ ਮੈਨੂੰ ਕਾਂਗਰਸ ਚੰਗੀ ਲੱਗੀ। ਨਹੀਂ, ਜੇ ਸ਼ੀਤਲ ਅੰਗੁਰਾਲ ਨੇ ਸੀਟ ਛੱਡੀ ਆ, ਉੱਥੇ ਜਿਹੜਾ ਨੰਬਰ 2 ਆ ਉਹਨੂੰ ਮੌਕਾ ਦੇਣਾ ਚਾਹੀਦਾ ਹੈਗਾ। ਜੇ dr raj kumar chabbewal ਜਿੱਤਿਆ, ਜਿਹੜਾ ਉੱਥੇ ਨੰਬਰ 2 ਰਹਿ ਗਿਆ ਉਹਨੂੰ ਮੌਕਾ ਦਿਓ ਨਾ। ਇਹ ਮੈਨੂੰ ਲੱਗਦਾ ਹੈ ਦੇਸ਼ ਦੀ ਜਨਤਾ ਨੂੰ ਇਹੋ ਜਿਹੇ ਇਲੈਕਸ਼ਨ ਕਮਿਸ਼ਨ ਨੂੰ ਭੇਜਣੇ ਚਾਹੀਦੇ ਨੇ, ਅਦਾਲਤਾਂ ਨੂੰ ਭੇਜਣੇ ਚਾਹੀਦੇ ਨੇ, ਪਾਰਲੀਮੈਂਟ ਦੇ ਵਿੱਚ ਭੇਜਣੇ ਚਾਹੀਦੇ ਸੁਝਾਅ ਕਿ ਬਾਈ ਜਿਮਨੀ ਚੋਣ ਹੋ ਗਈ। ਮੰਨ ਲਓ ਜਿਵੇਂ ਹੁਣ ਸੰਤੋਖ ਸਿੰਘ ਚੌਧਰੀ ਸਾਹਿਬ ਦੀ ਬੇਵਕਤੀ ਮੌਤ ਹੋਈ, ਉਹ 6 ਮਹੀਨੇ ਉਹ ਰਿਹਾ ਆਪਣਾ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਹੁਣ aam aadmi party ਛੱਡ ਕੇ MP ਦੀ ਕਲਗੀ ਲਗਾ ਕੇ aam aadmi party ਨੂੰ ਧੋਖਾ ਦੇ ਗਏ ਤੇ BJP ਸ਼ਾਮਲ ਹੋ ਗਏ। ਉਹ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਉਹ ਦੇਖਣਾ ਚਾਹੀਦਾ ਸੀ ਕਿ ਚੌਧਰੀ ਸੰਤੋਖ ਸਿੰਘ ਨੰਬਰ 1 ਤੇ ਨੰਬਰ 2 ਤੇ ਉੱਥੇ ਕਿਹੜਾ ਸੀ। ਜੇ ਕਾਂਗਰਸ ਦਾ ਸੀ ਉਹਨੂੰ MP ਬਣਨ ਦਾ ਮੌਕਾ ਦੇਣਾ ਚਾਹੀਦਾ ਹੈ, ਜੇ ਕੋਈ BJP ਵਾਲਾ ਉਹਨੂੰ ਬਣਨ ਦਾ ਮੌਕਾ ਦੇਣਾ। ਮੈਨੂੰ ਲੱਗਦਾ ਕਿ ਤਾਂ ਇਹ ਸੁਧਾਰ ਹੋ ਗਿਆ, ਨਹੀਂ ਤੇ ਦੇਸ਼ ਦੇ ਲੀਡਰਾਂ ਨੇ, MLA, ਮੰਤਰੀ ਜਾਂ MP ਨੇ ਉਹ ਪਖੰਡ ਜਿਹਾ ਫੜ ਲਿਆ ਹੈਗਾ। ਉਹ ਜਿਹੜਾ ਪਾਰਟੀ ਛੱਡਦਾ, ਅਮੈਂਡਮੈਂਟ ਚ ਕਰ ਦੇਣੀ ਚਾਹੀਦੀ ਹੈਗੀ ਕਿ ਉਹਨੂੰ 6 ਸਾਲਾਂ ਵਾਸਤੇ ਅਯੋਗ ਕਰਾਰ ਦੇਣਾ ਚਾਹੀਦਾ। ਜਿਵੇਂ ਕਿਸੇ ਨੂੰ ਸਜ਼ਾ ਹੋ ਜਾਂਦੀ ਆ 10 ਸਾਲ ਦੀ, ਉਹ 10 ਸਾਲ ਕੇ ਜਾਂ 6 ਸਾਲ ਇਲੈਕਸ਼ਨ, 3 ਸਾਲ ਤੋਂ ਵੱਧ ਕਿਸੇ ਨੂੰ ਸਜ਼ਾ ਹੋ ਜੇ, ਉਹਨੂੰ ਡਿਫਾਲਟਰ ਡਿਕਲੇਅਰ ਕੀਤਾ ਜਾਂਦਾ ਹੈਗਾ ਕਿ ਉਹ 10 ਸਾਲ ਇਲੈਕਸ਼ਨ ਨਹੀਂ ਲੜ ਸਕਦਾ ਹੈਗਾ। ਤੇ ਜਿਹੜਾ ਵੀ ਬੰਦਾ ਇਦਾਂ ਦੀ ਪਾਰਟੀ ਛੱਡਦਾ, ਜਿਸ ਪਾਰਟੀ ਨੇ ਤੁਹਾਨੂੰ MLA ਬਣਾਇਆ, ਜਿਸ ਪਾਰਟੀ ਨੇ ਤੁਹਾਨੂੰ MP ਬਣਾਇਆ, ਉਹਦੇ ਘੱਟੋ ਘੱਟ ਅਜਿਹੀ ਅਮੈਂਡਮੈਂਟ ਕਰ ਦੇਣੀ ਚਾਹੀਦੀ ਕਿ 6 ਸਾਲ ਵਾਸਤੇ ਉਹ ਇਲੈਕਸ਼ਨ ਨਹੀਂ ਲੜ ਸਕਦਾ, ਚਾਹੇ ਉਹ MP ਦੀ, ਚਾਹੇ ਉਹ MLA ਦੀ, ਚਾਹੇ ਵਿਧਾਨ ਪ੍ਰੀਸ਼ਦ ਦੀ ਜਾਂ ਵਿਧਾਨ ਸਰਪੰਚ ਦੀ ਜਾਂ ਨਗਰ ਪਾਲਿਕਾ ਦੀ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਬਤੌਰ ਕੌਂਸਲਰ ਦੇ, ਕੋਈ ਵੀ ਜਿਹੜੀ ਇਲੈਕਸ਼ਨ ਆ ਉਹ ਨਹੀਂ ਲੜ ਸਕਦਾ ਹੈਗਾ। ਫਿਰ ਜਾ ਕੇ ਸੁਧਾਰੋ, ਨਹੀਂ ਤੇ ਦੇਸ਼ ਦੇ ਲੀਡਰਾਂ ਨੇ ਅੱਧਾ ਖਰਚਾ ਤੇ ਇਹਨਾਂ ਕੀਤਾ ਹੈਗਾ। ਅੱਜ ਬਾਪੂ ਦਾ ਦਿਲ ਕੀਤਾ ਹੈਗਾ, ਛੱਡਤੀ, ਅਗਲੇ ਦਿਨ ਹੋਰ ਬਾਪੂ ਬਣ ਗਿਆ, ਚਲੋ ਜੀ ਜਿਮਨੀ ਚੋਣ। ਇੱਕ ਜਿਮਨੀ ਚੋਣ ਤੇ ਕਿੰਨਾ ਖਰਚਾ ਹੁੰਦਾ, ਸਰਕਾਰ ਦਾ ਪੂਰਾ ਜ਼ੋਰ ਲੱਗ ਜਾਂਦਾ। ਸਰਕਾਰ ਫਿਰ ਡਰਾਉਂਦੀ ਧਮਕਾਉਂਦੀ ਸਰਪੰਚਾਂ ਨੂੰ, ਪੰਚਾਂ ਨੂੰ, ਅਫਸਰਾਂ ਨੂੰ, ਪੁਲਿਸ ਵਾਲਿਆਂ ਨੂੰ ਕਿ ਇਹਦੀ ਬਾਂਹ ਮਰੋੜ ਦਿਓ, ਇਹਦੀ ਧੌਣ ਮਰੋੜ ਦਿਓ। ਸਰਕਾਰ ਦੇ ਖਰਚੇ, ਉਹ ਪਾਰਟੀਆਂ ਦੇ ਖਰਚੇ, ਇਹਨਾਂ ਚੀਜ਼ਾਂ ਤੋਂ ਲੱਗਦਾ ਇਹ ਦੋ ਤਿੰਨ ਚੀਜ਼ਾਂ ਦੇਸ਼ ਨੂੰ ਚਾਹੀਦਾ ਕਿ ਅਮੈਂਡਮੈਂਟ ਕਰਨੀ ਚਾਹੀਦੀ ਹੈਗੀ ਆ। ਔਰ ਇਹ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਇਹ ਫੈਸਲੇ ਲੈਣੇ ਚਾਹੀਦੇ ਹੈਗੇ, ਕਿਉਂਕਿ ਹਰ ਕੋਈ ਸੁਪਰੀਮ ਕੋਰਟ ਨਹੀਂ ਜਾ ਸਕਦਾ ਔਰ ਸੁਪਰੀਮ ਕੋਰਟ ਹਰ ਫੈਸਲੇ ਤੇ ਹੁਕਮ ਨਹੀਂ ਸੁਣਾ ਸਕਦੀ ਹੈ। ਕੁਝ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੀਦਾ ਕਿ ਉਹ ਇਹੋ ਜਿਹੇ ਸੁਝਾਅ ਇਕੱਠੇ ਕਰਕੇ ਪਾਰਲੀਮੈਂਟ ਦੇ ਵਿੱਚ ਭੇਜਣ। ਜੇ ਪਾਰਲੀਮੈਂਟ ਨਹੀਂ ਲਾਗੂ ਕਰਦੀ, ਫਿਰ ਸੁਪਰੀਮ ਕੋਰਟ 'ਚ ਜਾਣਾ ਚਾਹੀਦਾ ਹੈਗਾ।
ਜੀ।